ਇੱਕ ਤੁਹਾਨੂੰ ਦੱਸਾਂਗੇ ਅਸੀਂ ਬਾਂਹ ਦੀ ਕਟਾਈ ਬਾਰੇ। ਪਹਿਲਾਂ ਅਸੀਂ ਸੂਟ ਦੀ ਕਟਾਈ ਪਾਈ ਆ ਸਾਰੇ ਦੀ, ਉਸੇ ਕਮੀਜ਼ ਦੀ ਬਾਂਹ ਗੀ ਇਹ। ਇਧਰੋਂ ਆਪਾਂ ਅੱਠ ਇੰਚ ਲਿਆ। ਹਮੇਸ਼ਾ ਤਾਂ ਨਹੀਂ ਬਾਜੂ ਕਿਸੇ ਦੀ ਪੰਜ, ਸਾਢੇ ਪੰਜ, ਛੇ ਇੱਦਾਂ ਹੀ ਹੁੰਦੀ ਹੈਗੀ ਪੌਣੀ ਬਾਂਹ ਦੀ, ਤਾਂ ਆਪਾਂ ਉਸ ਹਿਸਾਬ ਨਾਲ ਦੋ ਇੰਚ ਮਾਰਜਨ ਵੱਧ ਰੱਖਦੇ ਹਾਂ। ਇਹ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਕਰਾਂਗੇ ਇਸ ਤਰ੍ਹਾਂ ਹੀ ਅੱਠ ਰੱਖੀ ਹੈ। ਆਹ ਖੁੱਲ੍ਹੇ ਪਾਸੇ ਹੈ, ਕਾਟ ਪਾਉਣੀ ਹੈ ਹਮੇਸ਼ਾ ਬਾਂਹ ਦੀ, ਖੁੱਲ੍ਹੇ ਪਾਸੇ ਨੇ ਆਹ ਚਾਰੇ। ਇਧਰੋਂ ਹਮੇਸ਼ਾ ਲੈਣਾ ਤਿੰਨ ਇੰਚ, ਤਿੰਨ ਇਧਰੋਂ ਆਪਣਾ ਤੇ ਅੱਠ ਇੰਚ ਆ। ਇਸ ਤਰ੍ਹਾਂ ਤਿਰਛਾ ਨਿਸ਼ਾਨ ਇਹਨੂੰ ਮਿਲਾ ਦਾਂਗੇ ਆਪਾਂ। ਉਸ ਤੋਂ ਬਾਅਦ ਇਹਦੀ ਆਪਾਂ ਕਟਾਈ ਕਰਾਂਗੇ। ਸੂਟ ਕੱਟਣ ਵੇਲੇ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖਣਾ ਪ੍ਰਿੰਟ ਵਾਲੇ ਸੂਟ ਦਾ ਕਿ ਫੁੱਲ ਇੱਕੋ ਜਿਹੇ ਕਿਸੇ ਪਾਸੇ ਜਾਂਦੇ ਆ, ਇਹ ਨਾ ਹੋਵੇ ਕਿ ਅੱਡ ਅੱਡ ਹੋ ਜੇ। ਇਸ ਤਰ੍ਹਾਂ ਦੇਖੋ, ਆਹ ਖੁੱਲ੍ਹਾ ਪਾਸਾ ਹੀ ਹੈ। ਆਹ ਤਿੰਨ ਇੰਚ ਦਾ ਨਿਸ਼ਾਨ ਜਿਹੜਾ ਲਾਇਆ ਸੀ ਉਹ ਤੋਂ ਐਂ ਥੋੜ੍ਹਾ ਜਿਹਾ ਐਂ ਬਸ ਕਰਕੇ ਇਸ ਤਰ੍ਹਾਂ ਇੱਥੋਂ ਗੋਲਾਈ ਲੈ ਜੀ। ਹੁਣ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਕਿ ਵੀ ਆਪਣਾ ਮੋਢਾ ਨੌ ਇੰਚ ਤਿਆਰ ਸੀਗਾ, ਉਹ ਇੱਥੋਂ ਇੰਚੀ ਟੇਪ ਰੱਖ ਕੇ ਕਿਸੇ ਵੀ ਸੂਟ ਦਾ ਕਿੰਨਾ ਵੀ ਮੋਢਾ ਤਿਆਰ ਆ, ਜਿਹੜੇ ਸਾਡੇ ਹਿਸਾਬ ਨਾਲ ਕਟਾਈ ਕਰੋਗੇ ਸੂਟ ਦੀ, ਤਾਂ ਹਮੇਸ਼ਾ ਬਾਂਹ ਦੀ ਨਿਸ਼ਾਨ ਮੋਢੇ ਵਾਲਾ ਇਸ ਤਰ੍ਹਾਂ ਹੀ ਲਾਉਣਾ। ਇੱਥੋਂ ਰੱਖ ਕੇ ਚਾਰ ਇੰਚ ਤੱਕ ਐਂ ਹੱਥ ਰੱਖ ਲਏ, ਇੱਥੇ ਦੇਖੋ ਰੱਖ ਕੇ ਦੁਬਾਰਾ ਐਂ ਘੁਮਾ ਦੇ ਇੰਚੀ ਟੇਪ, ਨੌ ਇੰਚ ਤੇ ਨਿਸ਼ਾਨ, ਠੀਕ ਹੈ। ਉੱਪਰਲੇ ਫਰੰਟ ਦੀ ਕਾਟ ਜਿਹੜੀ ਤੁਸੀਂ ਦੇਣੀ ਆ ਉਹ ਇੱਕ ਇੰਚ ਦੀ, ਵੈਸੇ ਅਸੀਂ ਤਾਂ ਤੱਕ ਸੂਦੀ ਪਾ ਦਿੰਦੇ ਹਾਂ, ਤੁਹਾਨੂੰ ਦੱਸਦੇ ਹਾਂ ਤਾਂ ਹੀ। ਇੱਕ ਇੰਚ ਇੱਥੋਂ ਇੱਥੋਂ ਤਿਰਛਾ ਜਿਹਾ ਲਿਜਾ ਕੇ ਵੈਸੇ ਬਚਾ ਲਓ ਜੀ, ਇੱਕ ਇੰਚ ਦਾ ਲਿਜਾ ਕੇ ਫੇਰ ਤਿਰਛਾ ਕਰ ਦਿਆ ਕਰੋ ਉੱਥੋਂ। ਦੋ ਪੀਸ ਚੱਕ ਕੇ ਇਸ ਤਰ੍ਹਾਂ ਇਸ ਤਰ੍ਹਾਂ ਕੱਟ ਦੇਣੀ ਹੈ। ਇਹ ਸੀਗੀ ਸਾਡੀ ਬਾਂਹ ਦੀ ਕਟਾਈ।